ਕਲੋਨੀ ਤੋਂ ਪ੍ਰਗਟ ਸਿੰਘ ਨਾਮ ਹੈ ਜੀ ਮੇਰਾ।
ਓਕੇ ਜੀ।
ਹਾਂਜੀ ਹਾਂਜੀ।
ਮਾਤਾ ਜੀ ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਇਹ ਇਹ ਕਰਾਂ ਤੇ ਸੋਚ ਪੈ ਜਾਂਦੀ ਸੀ।
ਜਿਵੇਂ ਹੁਣ ਆ ਪੈਰ ਦਿਖਾਇਓ ਮੜਾ ਜਾ
ਹੂੰ।
ਆ ਦੇਖੋ ਜਿਵੇਂ ਆ ਪੈਰਾਂ ਤੇ ਤੁਹਾਡੇ ਸੋਜਸ ਆ ਹਨਾ?
ਹਾਂ ਜੀ।
ਇਹ ਇਸ ਤਰ੍ਹਾਂ ਜਿਹੜੀ ਸੋਜਸ ਆ ਇਹ ਚਿਹਰੇ ਤੇ ਵੀ ਇਹ ਕਿੰਨੀ ਕੁ ਸੀ ਚਿਹਰੇ ਤੇ? ਚਿਹਰਾ ਕਿੰਨਾ ਕੁ ਸੁੱਜਿਆ ਹੋਇਆ ਸੀ ਮੂੰਹ ਤੁਹਾਡਾ?
ਬਾਬਾ ਬਹੁਤ ਹੁੰਦਾ
ਕਾਫਾ ਕਾਫੀ ਸੁੱਜਿਆ ਹੋਇਆ ਸੀ।
ਹਾਂਜੀ।
ਹੱਥ ਵੀ ਕਾਫੀ ਸੁੱਜੇ ਹੋਏ ਸੀ ਹੈਂ ਜੀ।
ਹੂੰ।
ਹੱਥ ਹੁਣ ਦਿਖਾਇਓ ਹੱਥ ਹੁਣ ਨਾਰਮਲ ਨੇ ਹਨਾ ਜੀ?
ਹਾਂ।
ਅ, ਪ੍ਰਗਟ ਸਿੰਘ ਜੀ ਡਾਕਟਰਾਂ ਨੇ ਕੀ ਕਿਹਾ ਸੀ ਕੀ ਪ੍ਰੋਬਲਮ ਸੀ?
ਡਾਕਟਰਾਂ ਨੇ ਦਾਖਲ ਨਹੀਂ ਕੀਤਾ ਜੀ ਥੋੜ੍ਹੀ ਜਿਹੀ ਸਟੈਂਟ ਪੈਣੇ ਸੀਗੇ ਜੀ।
ਅੱਛਾ ਜੀ।
ਤੇ ਮਤਲਬ ਕਿ ਆ ਲੀਵਰ 'ਚ ਲੀਵਰ 'ਚ ਨੁਕਸ ਸੀਗਾ ਜੀ।
ਮਾਤਾ ਜੀ ਇੱਧਰ ਦੇਖੋ। ਅੱਛਾ। ਅੱਛਾ।
ਤੇ ਫਿਰ ਆਪਾਂ ਨੂੰ ਆ ਬੋਡੀ ਸਰਵਿਸ ਬਾਰੇ ਪਤਾ ਲੱਗਿਆ ਜੀ।
ਨਹੀਂ ਉਹ ਮਤਲਬ ਕਹਿੰਦੇ ਵੀ ਸਟੰਟ ਪੈਣ ਦੀ ਕੰਡੀਸ਼ਨ ਨਹੀਂ ਹੈਗੀ ਹੈ।
ਕੰਡੀਸ਼ਨ ਨਹੀਂ ਹੈਗੀ ਹਾਂਜੀ।
ਮਤਲਬ ਕੰਡੀਸ਼ਨ ਜ਼ਿਆਦਾ ਖਰਾਬ ਸੀ ਜਵਾਬ ਦਿੱਤਾ ਸੀ ਉਹਨਾਂ ਨੇ।
ਜ਼ਿਆਦਾ ਖਰਾਬ ਸੀ ਜਵਾਬ ਦੇ ਦਿੱਤਾ ਸੀ ਜੀ।
ਓਕੇ ਵੀ ਲੀਵਰ ਦੀ ਵੀ ਪ੍ਰੋਬਲਮ ਸੀ।
ਤੇ ਹੱਥ ਹਾਂ ਜੀ ਤੇ ਪੇਟ ਵੀ ਬਹੁਤ ਸੁੱਜਾ ਹੋਇਆ ਸੀ ਜੀ।
ਅੱਛਾ ਪੇਟ ਕਾਫੀ ਸੁੱਜਿਆ ਹੋਇਆ ਸੀ।
ਹਾਂ ਜੀ ਤੇ ਵੀ ਤੁਰ ਫਿਰ ਨਹੀਂ ਸੀ ਸਕਦੇ ਯਾਨੀ ਕਿ ਆਪ ਹੀ ਬਾਹਰ ਅੰਦਰ ਚੁੱਕ ਕੇ ਖੜਨਾ ਪੈਂਦਾ ਸੀ।
ਚੱਕ ਕੇ ਕਰਨਾ ਪੈਂਦਾ ਸੀ।
ਹਾਂ ਹੁਣ ਆਪੇ ਆ ਜਾਂਦੇ ਨੇ।
ਓਕੇ।
ਹਾਂਜੀ ਹਾਂਜੀ।
ਤੇ ਕਾਲੇ ਕਾਲੇ ਪੈਰ ਹੋਏ ਪਏ ਆ ਤੇ ਤੇੜ ਪਈਆਂ ਹਾਂ।
ਹਾਂਜੀ। ਚਿਹਰਾ ਵੀ ਪਹਿਲਾਂ ਬਹੁਤ ਕਾਲਾ ਹੋ ਗਿਆ ਸੀ ਹੁਣ ਸੈੱਟ ਆ ਜੀ।
ਓਕੇ।
ਹਾਂਜੀ।
ਮਾਤਾ ਜੀ ਜਿਵੇਂ ਪਹਿਲਾਂ ਸੀ ਤੁਹਾਨੂੰ ਅ, ਤੁਰਿਆ ਫਿਰਿਆ ਨਹੀਂ ਜਾਂਦਾ ਸੀ ਪਹਿਲਾਂ। ਹੁਣ ਕਿੰਨਾ ਕੁ ਤੁਰ ਫਿਰ ਲੈਂਦੇ ਹੋ? ਮਤਲਬ ਉਹ ਜਿਵੇਂ ਮੰਜਾ ਤੁਹਾਡਾ ਉੱਥੋਂ ਆਹ ਗੇਟ ਤੱਕ ਆ ਜਾਂਦੇ ਹੋ ਆਪ ਤੁਰ ਕੇ?
ਬਸ ਇੰਨਾ ਕੁ ਹੀ ਆਇਆ ਜਾਂਦਾ ਜੀ।
ਓਕੇ ਪਹਿਲਾਂ ਕੀ ਕੰਡੀਸ਼ਨ ਸੀ? ਤੁਰਿਆ ਜਾਂਦਾ ਸੀ ਪਹਿਲਾਂ?
ਪਹਿਲਾਂ ਤੁਰਿਆ ਜਾਂਦਾ ਸੀ ਪਹਿਲਾਂ ਤਾਂ ਮੈਂ ਉਹ ਗੇਟ ਤੱਕ।
ਨਹੀਂ ਉਹ ਤਾਂ ਪਹਿਲਾਂ ਦੀ ਗੱਲ ਹੈ ਜਿਵੇਂ ਹੁਣ ਬਿਮਾਰ ਹੋਏ ਹੋ ਤੁਸੀਂ।
ਆਹੋ।
ਜੋ ਡਾਕਟਰਾਂ ਨੇ ਜਵਾਬ ਦਿੱਤਾ ਸੀ ਤੁਹਾਨੂੰ ਉਹ ਤਾਂ ਤੁ- ਚੱਕਣਾ ਹੀ ਪੈਂਦਾ ਸੀ ਤੁਹਾਨੂੰ ਹੁਣ। ਚੱਕ ਕੇ ਖੜਨਾ ਪੈਂਦਾ ਸੀ ਉਹਨਾਂ ਪਰ।
ਹਾਂਜੀ ਹਾਂਜੀ। ਕੱਲ ਤੇ ਮੈਂ ਮਸਾਂ ਟੈਂਪੂ ਤੇ ਚੜੀ ਸੀ।
ਅੱਛਾ ਜੀ ਚੱਕ ਕੇ ਚੜਾਇਆ ਤੁਹਾਨੂੰ ਜੋ ਲੈ ਕੇ ਗਏ।
ਆਹੋ।
ਤੇ ਹੁਣ ਓਕੇ ਹੋ ਤੁਸੀਂ ਜਿਵੇਂ ਤੁਰ ਫਿਰ ਲੈਂਦੇ ਹੋ ਵਧੀਆ।
ਆਹੋ।
ਮੂੰਹ ਦੀ ਸੋਜ ਉੱਤਰ ਗਈ ਤੁਹਾਡੀ ਹੱਥਾਂ ਦੀ ਉੱਤਰ ਗਈ ਔਰ ਪੇਟ ਦੀ ਠੀਕ ਹੋ ਗਈ ਔਰ ਖਾਣ ਪੀਣ ਲੱਗ ਗਏ ਤੁਸੀਂ ਹੁਣ।
ਹੂੰ। ਹਾਂ ਖਾਣ ਪੀਣ ਲੱਗ ਗਏ।
ਪਹਿਲਾਂ ਖਾਣਾ ਪੀਣਾ ਬੰਦ ਹੋ ਗਿਆ।
ਇੱਕ ਇੱਕ ਪ੍ਰਸ਼ਾਦਾ ਖਾਂਦੇ।
ਬੰਦ ਸੀ ਪਹਿਲਾਂ ਪਹਿਲਾਂ ਤੇ ਚਿਮਚੇ ਨਾਲ ਹੀ ਮਾੜਾ ਮੋਟਾ ਪਾਣੀ ਪੂਣੀ।
ਓਕੇ ਓਕੇ ਜਿਵੇਂ ਲੱਖਾਂ ਲੋਕ ਵੀਡੀਓ ਦੇਖਣਗੇ ਉਹਨਾਂ ਨੂੰ ਸਰਵਿਸ ਪੈਕ ਬਾਰੇ ਕੀ ਕਹਿਣਾ ਚਾਹੋਗੇ ਬਾਈ ਤੁਸੀਂ?
ਕੀ ਕਹਿਣਾ ਚਾਹਾਂਗੇ ਵੀ ਬਹੁਤ ਵਧੀਆ ਜੀ ਇਹਨੂੰ ਤੁਸੀਂ ਵਰਤੋ ਤਰੀਕੇ ਨਾਲ ਵਰਤੋ ਤੇ ਇਹਦੇ ਬਹੁਤ ਫਾਇਦੇ ਨੇ।
ਜਦੋਂ ਤੁਹਾਨੂੰ ਦਿੱਤਾ ਸੀ ਇਹੀ ਕਿਹਾ ਸੀ ਵੀ ਇੱਕ ਵਾਰੀ 50 ਦਿਨ ਵਰਤ ਕੇ ਦੇਖ ਲਓ ਵੀ ਫ਼ਰਕ ਪਿਆ ਤਾਂ ਅੱਗੇ ਦੇਵਾਂਗੇ ਹਨਾ।
ਹਾਂਜੀ ਪੰਜਾਹ ਦਿਨ ਵਰਤ ਕੇ ਹਾਂ ਜੀ ਹਾਂ ਜੀ।
ਮਤਲਬ ਵਾਹਵਾ ਫ਼ਰਕ ਪੈ ਗਿਆ ਜੀ।
ਬਹੁਤ ਪੈ ਗਏ ਬਹੁਤ ਪੈ ਗਏ।
ਧੰਨਵਾਦ ਜੀ।